ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਸਵਾਗਤ ਹੈ ਜੀ ਤੇ Facebook page ਤੇ ਤੁਹਾਡੇ YouTube channel ਤੇ Facebook page ਤੇ ਸਵਾਗਤ ਹੈ ਜੀ। ਅੱਜ ਆਪਾਂ ਵੀਡੀਓ ਲੈ ਕੇ ਆਏ ਆ ਬਲਾਂ ਵਾਲਾ ਪਰਨਾ, ਜਿਹਦੀ ਲੈਂਥ ਹੈਗੀ ਆ ਢਾਈ ਮੀਟਰ। ਜਿਹੜਾ ਕੱਪੜਾ ਆਪਾਂ ਫੁੱਲ ਵੈਲ ਵਰਤਿਆ। ਜਿਹੜਾ ਤੁਸੀਂ ਨੇ ਪਹਿਲਾਂ ਲੜ ਲਗਾਉਣਾ ਹੈ, ਜਿਹੜਾ ਲੜ ਤੁਹਾਡਾ ਵੱਡਾ ਲੜ ਹੋਊਗਾ ਉਸ ਨੂੰ ਫੜ ਕੇ ਛੋਟੇ ਲੜ ਨੂੰ ਇੱਕ ਅੰਦਰ ਫੋਲਡ ਕਰਕੇ ਜਿਹੜਾ ਤੁਸੀਂ ਨੇ ਸਿਰ ਢੱਕ ਲੈਣਾ ਹੈ। ਪਹਿਲਾਂ ਤੁਸੀਂ ਸਿਰ ਢੱਕ ਕੇ ਇੱਕ ਲੜ ਜਿਹੜਾ ਤੁਸੀਂ ਨੇ ਜੂੜਾ ਜੂੜਾ ਨਾ ਕਵਰ ਕਰਕੇ ਉਸ ਲੜ ਨੂੰ ਜਿਹੜਾ ਖਿੱਚ ਖਿੱਚ ਕੇ ਜਿਹੜਾ ਟਾਈਟ ਕਰਕੇ ਜਿਹੜਾ ਲਗਾ ਦੇਣਾ ਹੈ। ਉਸ ਤੋਂ ਬਾਅਦ ਜਿਹੜਾ ਤੁਸੀਂ ਅਗਲਾ ਅਗਲਾ ਲੜ ਜਿਹੜਾ ਉਹ ਲੜ ਦੇ ਉੱਤੋਂ ਜੀ ਲਗਾ ਕੇ ਉਸ ਦੇ ਵਿੱਚ ਚੰਗੀ ਤਰ੍ਹਾਂ ਜਿਹੜੇ ਵਲ ਪਾ ਕੇ ਉਸ ਲੜ ਨੂੰ ਜਿਹੜਾ ਬੈਕ ਤੱਕ ਚੰਗੀ ਤਰ੍ਹਾਂ ਵਲ ਪਾ ਕੇ ਜਿਹੜਾ ਉਸ ਲੜ ਨੂੰ ਵੀ ਲਗਾ ਦੇਣਾ ਹੈ। ਜਿਹੜਾ ਤੁਹਾਡਾ ਪਹਿਲਾਂ ਵਾਲਾ ਲੜ ਲਾਇਆ ਸੀਗਾ ਤੁਸੀਂ, ਉਹਦਾ ਜਿਹੜਾ ਅੱਧਾ ਲੜ ਬਾਹਰ ਨਿਕਲਾ, ਉਹ ਤੁਸੀਂ ਉਸ ਨੂੰ ਜਿਹੜਾ ਦੂਸਰੇ ਲੜ ਦੇ ਵਿੱਚ ਦੇ ਦੇਣਾ ਹੈ। ਦੂਸਰਾ ਲੜ ਨੂੰ ਜਿਹੜਾ ਤੁਸੀਂ ਵਲ ਉਸ ਲੜ ਦੇ ਵਲ ਇਕੱਠੇ ਕਰਕੇ ਉਸ ਲੜ ਦੇ ਚੰਗੀ ਤਰ੍ਹਾਂ ਜਿਹੜੇ ਵਲ ਨੇ ਉਹ ਪਾ ਲੈਣੇ ਹਨ। ਸਾਰੇ ਤੁਸੀਂ ਉਂਗਲਾਂ ਦੀ ਮਦਦ ਨਾਲ ਵਲ ਬੈਕ ਤੱਕ ਪਾ ਕੇ ਤੁਸੀਂ ਜਿਹੜਾ ਉਸ ਲੜ ਦਾ ਜਿਹੜਾ ਤੁਹਾਡਾ ਸਿਰ ਹੈਗਾ ਉਹ ਤੁਸੀਂ ਨੇ ਉਸ ਲੜ ਦੇ ਵਿੱਚ ਜਿਹੜਾ ਕਵਰ ਕਰ ਦੇਣਾ ਹੈ। ਉਸ ਲੜ ਦੇ ਵਿੱਚ ਜਿਹੜਾ ਤੁਸੀਂ ਸਿਰ ਢੱਕ ਦੇਣਾ ਹੈ। ਤੁਸੀਂ ਉਂਗਲਾਂ ਦੀ ਮਦਦ ਨਾਲ ਜਿਹੜੇ ਹਲਕੇ ਜਿਹੇ ਵਲ ਨੇ ਉਹ ਤੁਸੀਂ ਪਾ ਲੈਣੇ ਹਨ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ ਉਸ ਲੜ ਨੂੰ ਜਿਹੜਾ ਬੈਕ ਤੋਂ ਪਿੰਚ ਕਰਕੇ ਪੂਣੀ ਨੂੰ ਉਸ ਲੜ ਨੂੰ ਜਿਹੜਾ ਹਲਕਾ ਜਿਹਾ ਖੋਲ੍ਹ ਕੇ ਉਸ ਲੜ ਦਾ ਜਿਹੜਾ ਇੱਕ ਪੱਲਾ ਉੱਤੇ ਰੱਖ ਕੇ ਉਸ ਲੜ ਦੇ ਵਿੱਚ ਚੰਗੀ ਤਰ੍ਹਾਂ ਜਿਹੜੇ ਤੁਸੀਂ ਵਲ ਨੇ ਇਕੱਠੇ ਕਰ ਲੈਣੇ ਹਨ। ਵਲ ਇਕੱਠੇ ਕਰਨ ਤੋਂ ਬਾਅਦ ਤੁਸੀਂ ਨੇ ਇਸ ਲੜ ਨੂੰ ਵੀ ਹਲਕਾ ਜਿਹੜਾ ਫੋਲਡ ਕਰ ਦੇਣਾ ਹੈ। ਹਲਕਾ ਜਿਹਾ ਫੋਲਡ ਕਰਕੇ ਜਿਹੜਾ ਇਸ ਲੜ ਦੇ ਵਿੱਚ ਚੰਗੀ ਤਰ੍ਹਾਂ ਬੈਕ ਤੱਕ ਜਿਹੜੇ ਵਲ ਪਾ ਕੇ ਇਸ ਲੜ ਨੂੰ ਜਿਹੜਾ ਹਲਕਾ ਜਿਹਾ ਨੋਕ ਦੇ ਕੋਲੋਂ ਦੱਬ ਦੇਣਾ ਹੈ। ਨੋਕ ਦੱਬਣ ਤੋਂ ਬਾਅਦ ਜਿਹੜਾ ਤੁਸੀਂ ਨੇ ਉੱਤੋਂ ਜਿਹੜੇ ਵਲ ਪਾ ਕੇ ਚੰਗੀ ਤਰ੍ਹਾਂ ਸਾਰੇ ਲੜ ਦੇ ਵਿੱਚ ਇਸ ਲੜ ਨੂੰ ਜਿਹੜਾ ਲਗਾ ਦੇਣਾ ਹੈ। ਜਿਹੜਾ ਉੱਤੋਂ ਜਿਹੜਾ ਤੁਸੀਂ ਨੇ ਪਰਨਾ ਹਲਕਾ ਜਿਹੜਾ ਦੱਬ ਦੱਬ ਲੈਣਾ ਹੈ। ਲੜ ਦੇ ਵਿੱਚ ਜਿਹੜੇ ਚੰਗੀ ਤਰ੍ਹਾਂ ਸਾਰੇ ਲੜਾਂ ਦੇ ਵਿੱਚ ਜਿਹੜੇ ਵਲ ਨੇ ਤੁਸੀਂ ਨੇ ਬਾਅਦ ਵਿੱਚ ਤੁਸੀਂ ਪੱਗ ਪੈਨ ਜਾਂ ਫਿਰ ਬਾਲ ਦੀ ਮਦਦ ਨਾਲ ਜਿਹੜੇ ਪਾ ਸਕਦੇ ਹੋ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਜਿਸ ਤਰ੍ਹਾਂ ਤੁਸੀਂ ਨੇ ਪਹਿਲਾਂ ਵਾਲੇ ਲੜ ਲਗਾਏ ਹਨ ਉਸੇ ਤਰ੍ਹਾਂ ਜਿਹੜਾ ਤੁਸੀਂ ਨੇ ਇਸ ਲੜ ਨੂੰ ਲਗਾਉਣਾ ਹੈ। ਪੂਣੀ ਨੂੰ ਹਲਕਾ ਜਿਹਾ ਖੋਲ੍ਹ ਕੇ ਤੇ ਉੱਤੇ ਜਿਹੜਾ ਉਤਲਾ ਪੇਜ ਬਣਾ ਲੈਣਾ ਹੈ। ਉਤਲਾ ਪੇਜ ਬਣਾਉਣ ਤੋਂ ਬਾਅਦ ਇਸ ਲੜ ਦੇ ਜਿਹੜੇ ਵਲ ਇਕੱਠੇ ਕਰਕੇ ਇਸ ਲੜ ਨੂੰ ਜਿਹੜਾ ਕਰ ਤੋਂ ਫੋਲਡ ਕਰ ਦੇਣਾ ਹੈ। ਉੱਤੋਂ ਫੋਲਡ ਕਰਨ ਤੋਂ ਇਸ ਲੜ ਦੇ ਚੰਗੀ ਤਰ੍ਹਾਂ ਤੁਸੀਂ ਇਸ ਲੜ ਦੇ ਵਿੱਚ ਜਿਹੜੇ ਵਲ ਨੇ ਉਹ ਪਾ ਲੈਣੇ ਹਨ। ਇਸ ਲੜ ਦੇ ਵਿੱਚ ਐਂ ਤੁਸੀਂ ਨੇ ਪ੍ਰੋਪਰ ਜਿਹੜੇ ਬੈਕ ਤੱਕ ਇਸ ਲੜ ਦੇ ਵਿੱਚ ਜਿਹੜੇ ਵਲ ਪਾ ਕੇ ਇਸ ਲੜ ਨੂੰ ਜਿਹੜਾ ਲਗਾ ਦੇਣਾ ਹੈ। ਉਤਲੇ ਪੇਜ ਵੀ ਜਿਹੜਾ ਤੁਸੀਂ ਨੇ ਬਣਾ ਕੇ ਹਲਕਾ ਜਿਹੜਾ ਤਾਂ ਚੱਕ ਲੈਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ ਉਸ ਲੜ ਨੂੰ ਜਿਹੜਾ ਪੂਣੀ ਦਾ ਖੋਲ੍ਹ ਕੇ ਹਲਕੀ ਉਸ ਲੜ ਦਾ ਇੱਕ ਪੱਲਾ ਉੱਤੇ ਚੱਕ ਕੇ ਉਸ ਲੜ ਨੂੰ ਜਿਹੜਾ ਅੱਗੇ ਚੰਗੀ ਤਰ੍ਹਾਂ ਜਿਹੜਾ ਸਾਫ਼ ਕਰ ਲੈਣਾ ਹੈ। ਸਾਫ਼ ਕਰਨ ਤੋਂ ਇੱਕ ਸਾਈਡ ਤੋਂ ਤੁਸੀਂ ਉਸ ਲੜ ਦੇ ਵਿੱਚ ਚੰਗੀ ਤਰ੍ਹਾਂ ਜਿਹੜੇ ਵਲ ਪਾ ਕੇ ਇਸ ਲੜ ਨੂੰ ਜਿਹੜਾ ਇੱਕ ਸਾਈਡ ਤੋਂ ਸਾਫ਼ ਕਰਕੇ ਇਸ ਲੜ ਦੇ ਵਿੱਚ ਚੰਗੀ ਤਰ੍ਹਾਂ ਜਿਹੜੇ ਵਲ ਨੇ ਉਹ ਪਾ ਲੈਣੇ ਹਨ। ਤੇ ਬੈਕ ਤੱਕ ਚੰਗੀ ਤਰ੍ਹਾਂ ਇਸ ਲੜ ਦੇ ਵਿੱਚ ਜਿਹੜੇ ਵਲ ਪਾ ਕੇ ਜਿਹੜਾ ਉਸ ਲੜ ਨੂੰ ਲਗਾ ਦੇਣਾ ਹੈ। ਜੇਕਰ ਤੁਸੀਂ ਇਸ ਲੜ ਨੂੰ ਜਿਹੜਾ ਸਾਫ਼ ਲਗਾਉਣਾ ਚਾਹੁੰਦੇ ਹੋ, ਤੁਸੀਂ ਇਸ ਲੜ ਨੂੰ ਜਿਹੜਾ ਸਾਫ਼ ਕਰਕੇ ਵੀ ਲਗਾ ਸਕਦੇ ਹੋ। ਜਿਹੜਾ ਤੁਸੀਂ ਨੇ ਲੜ ਲਗਾਉਣਾ ਹੈ, ਲੜ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਉਸ ਲੜ ਨੂੰ ਜਿਹੜਾ ਸਿੱਧਾ ਕਰਕੇ ਜਿਹੜਾ ਲਗਾ ਦੇਣਾ ਲਗਾਉਣਾ ਹੈ। ਚੰਗੀ ਤਰ੍ਹਾਂ ਉਸ ਲੜ ਦੇ ਜਿਹੜੇ ਸਾਈਡ ਤੋਂ ਜਿਹੜੇ ਵਲ ਕੱਢ ਦੇਣੇ ਹਨ। ਵਲ ਕੱਢਣ ਤੋਂ ਬਾਅਦ ਉਸ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਸਿੱਧਾ ਕਰਕੇ ਉਸ ਨੂੰ ਜਿਹੜਾ ਚੰਗੀ ਤਰ੍ਹਾਂ ਜਿਹੜਾ ਬੈਕ ਤੱਕ ਜਿਹੜਾ ਦੱਬ ਦੇਣਾ ਹੈ। ਜਿਹੜਾ ਤੁਹਾਡਾ ਲੜ ਬਾਹਰ ਰਹਿੰਦਾ ਹੋਊ, ਉਸ ਲੜ ਨੂੰ ਵੀ ਐਂ ਤੁਸੀਂ ਜਿਹੜਾ ਚੰਗੀ ਤਰ੍ਹਾਂ ਜਿਹੜਾ ਦੱਬ ਦੇਣਾ ਹੈ। ਜਿਹੜੇ ਵੀਰਾਂ ਨੇ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ YouTube channel ਨੂੰ ਸਬਸਕ੍ਰਾਈਬ ਤੇ ਸਾਡੇ Facebook page ਨੂੰ ਫੋਲੋ ਜ਼ਰੂਰ ਕਰਨ। ਚੰਗੀ ਤਰ੍ਹਾਂ ਉਸ ਲੜ ਨੂੰ ਜਿਹੜਾ ਸੈੱਟ ਕਰਕੇ ਤੁਸੀਂ ਜਿਹੜਾ ਲਗਾ ਦੇਣਾ ਹੈ। ਤੇ ਜਿਹੜੇ ਪਰਨੇ ਦੀ ਸ਼ੇਪ ਜਿਹੜੀ ਹਲਕੀ ਜਿਹੜੀ ਉਹ ਵੀ ਤੁਸੀਂ ਜਿਹੜੀ ਸੈੱਟ ਕਰ ਲੈਣੀ ਹੈ। ਚੰਗੀ ਤਰ੍ਹਾਂ ਜਿਹੜਾ ਤੁਸੀਂ ਜਿਹੜਾ ਪਰਨਾ ਗਾ ਤੁਸੀਂ ਸਾਰਾ ਜਿਹੜਾ ਸੈੱਟ ਕਰ ਲੈਣਾ ਹੈ। ਤੇ ਬਾਅਦ ਦੀ ਮਦਦ ਨਾਲ ਹਲਕੇ ਜਿਹੜੇ ਤੁਸੀਂ ਵਲ ਨੇ ਉਹ ਵਧਾ ਲੈਣੇ ਹਨ। ਉਹਦੇ ਬਾਅਦ ਦੀ ਮਦਦ ਨਾਲ ਜਿਹੜੇ ਚੰਗੀ ਤਰ੍ਹਾਂ ਜਿਹੜੇ ਤੁਹਾਡੇ ਵੱਟ ਢਿੱਲੇ ਹੋਣਗੇ, ਉਹ ਤੁਸੀਂ ਜਿਹੜੇ ਟਾਈਟ ਕਰ ਲੈਣੇ ਹਨ। ਚੰਗੀ ਤਰ੍ਹਾਂ ਤੁਸੀਂ ਨੇ ਸਾਰੇ ਲੜਾਂ ਦੇ ਵਿੱਚ ਜਿਹੜਾ ਬਾਜ ਆ ਤੁਸੀਂ ਨੇ ਪ੍ਰੋਪਰ ਜਿਹੜਾ ਫੇਰ ਲੈਣਾ ਹੈ। ਜਿਹੜੇ ਤੁਹਾਡੇ ਉਤਲੇ ਪੇਚ ਹੋਣਗੇ, ਉਹਨਾਂ ਵਿੱਚ ਵੀ ਜਿਹੜਾ ਤੁਸੀਂ ਨੇ ਬਾਜ ਆ ਉਹ ਤੁਸੀਂ ਨੇ ਚੰਗੀ ਤਰ੍ਹਾਂ ਜਿਹੜਾ ਫੇਰ ਲੈਣਾ ਹੈ। ਪਰਨੇ ਜਿਹੜੀ ਤੁਹਾਡੀ ਸ਼ੇਪ ਆ ਜਿਹੜੀ ਤੁਸੀਂ ਨੇ ਉਹ ਵੀ ਜਿਹੜੀ ਸੈੱਟ ਕਰ ਲੈਣੀ ਹੈ। ਜਿਹੜਾ ਤੁਸੀਂ ਨੇ ਲੜ ਲਗਾਇਆ ਸੀ ਆਖਰੀ, ਉਸ ਦੇ ਵਿੱਚ ਵੀ ਜਿਹੜਾ ਹਲਕਾ ਤੁਸੀਂ ਨੇ ਬਾਜ ਫੇਰ ਕੇ ਉਸ ਲੜ ਦੇ ਵਿੱਚ ਵੀ ਜਿਹੜਾ ਤੁਸੀਂ ਨੇ ਵਲ ਨੇ ਉਹ ਪਾ ਲੈਣੇ ਹਨ। ਚੰਗੀ ਤਰ੍ਹਾਂ ਤੁਸੀਂ ਸਾਰਾ ਜਿਹੜਾ ਪਰਨਾ ਤੁਸੀਂ ਨੇ ਉਸ ਲੜ ਨੂੰ ਜਿਹੜੀ ਸੈੱਟ ਸੈੱਟ ਕਰ ਲੈਣਾ ਹੈ। ਸਾਰੇ ਲੜਾਂ ਦੇ ਵਿੱਚ ਤੁਸੀਂ ਚੰਗੀ ਤਰ੍ਹਾਂ ਜਿਹੜੇ ਵਲ ਨੇ ਉਹ ਤੁਸੀਂ ਟਾਈਟ ਕਰ ਲੈਣੇ ਹਨ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।